ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਬੀਬੀ ਰਜਨੀ ਫਿਲਮ ਬਾਰੇ ਤਾਂ ਸੁਣਿਆ ਹੋਊਗਾ, ਪਰ ਬਹੁਤ ਘੱਟ ਲੋਕਾਂ ਨੂੰ ਇਹ ਚੀਜ਼ ਬਾਰੇ ਪਤਾ ਕਿ ਆਖਿਰ ਬੀਬੀ ਰਜਨੀ ਹੈ ਕੌਣ ਸੀ। ਅੱਜ ਅਸੀਂ ਤੁਹਾਨੂੰ ਉਹਨਾਂ ਬਾਰੇ ਸਾਰੀ ਗੱਲਬਾਤ ਦੱਸਾਂਗੇ ਕਿ ਆਖਿਰ ਬੀਬੀ ਰਜਨੀ ਨੇ ਕਿਵੇਂ ਆਪਣੇ ਪਤੀ ਦੀ ਸੇਵਾ ਕਰਕੇ ਰੱਬ ਪਾਇਆ ਸੀ, ਕਿਵੇਂ ਆਪਣੇ ਪਿਤਾ ਨੂੰ ਦੱਸਿਆ ਸੀ ਵੀ ਪਰਮਾਤਮਾ ਵੀ ਕੁਝ ਹੈਗਾ ਆ। ਤੇ ਅੱਜ ਅਸੀਂ ਤੁਹਾਨੂੰ ਉਹਨਾਂ ਬਾਰੇ ਪੂਰੀ ਗੱਲਬਾਤ ਦੱਸਦੇ ਹਾਂ ਕਿ ਬੀਬੀ ਜਿਹੜੀ ਰਜਨੀ ਆ, ਉਹਨਾਂ ਦੇ ਉੱਤੇ ਜਿਹੜੀ ਫਿਲਮ ਬਣੀ ਆ, ਉਹਦੇ ਵਿੱਚ ਕੀ ਕੁਝ ਦਿਖਾਇਆ ਗਿਆ।
ਪੱਟੀ ਸ਼ਹਿਰ ਦਾ ਸ਼ਾਹੂਕਾਰ ਸੀ ਜਿਸ ਦਾ ਨਾਮ ਦੁਨੀ ਚੰਦ ਸੀ। ਉਹ ਸ਼ਾਹੂਕਾਰ ਦਾ ਪੂਰੇ ਇਲਾਕੇ ਦੇ ਵਿੱਚ ਪੈਸਾ ਜਾਇਦਾਦ ਉਸਦੇ ਕੋਲ ਬਹੁਤ ਸਾਰਾ ਸੀ। ਉਸਦੀਆਂ ਧੀਆਂ ਸੱਤ ਸਨ ਅਤੇ ਪੁੱਤਰ ਹੈ ਨਹੀਂ ਸੀ ਕੋਈ, ਕਿਉਂਕਿ ਉਸਨੇ ਰੱਬ ਅੱਗੇ ਬਹੁਤ ਅਰਦਾਸਾਂ ਕੀਤੀਆਂ, ਮਿੰਨਤਾਂ ਕੀਤੀਆਂ, ਤਰਲੇ ਕੀਤੇ, ਪਰ ਉਸ ਨੂੰ ਪੁੱਤਰ ਦੀ ਦਾਤ ਨਾ ਮਿਲੀ। ਛੇ ਧੀਆਂ ਤੋਂ ਬਾਅਦ ਜਿਹੜੀ ਸੱਤਵੀਂ ਧੀ ਸੀ, ਉਸਦਾ ਨਾਮ ਬੀਬੀ ਰਜਨੀ ਸੀ। ਉਸਦੇ ਜਨਮ ਤੋਂ ਬਾਅਦ ਦੁਨੀ ਚੰਦ ਦਾ ਰੱਬ ਤੋਂ ਭਰੋਸਾ ਉੱਠ ਗਿਆ। ਉਹਨੇ ਆਪਣੇ ਇਲਾਕੇ ਦੇ ਸਾਰੇ ਮੰਦਰ ਮਸੀਤਾਂ ਨੂੰ ਬੰਦ ਕਰਵਾ ਦਿੱਤਾ। ਜੇ ਕੋਈ ਰੱਬ ਦੀ ਪੂਜਾ ਕਰਦਾ ਫਿਰ ਉਹਨੂੰ ਸਜ਼ਾ ਵੀ ਦਿੰਦਾ। ਉਹ ਆਪਣੇ ਆਪ ਨੂੰ ਰੱਬ ਅਖਵਾਉਣ ਲੱਗ ਪਿਆ। ਸਮਾਂ ਲੰਘਿਆ, ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਦੀ ਪਰਮਾਤਮਾ ਦੇ ਵਿੱਚ ਬਹੁਤ ਸ਼ਰਧਾ ਸੀ ਤੇ ਉਹ ਰੱਬ ਦਾ ਨਾਮ ਜਪਦੀ ਰਹਿੰਦੀ ਸੀ। ਪਿਓ ਦੁਨੀ ਚੰਦ ਨੂੰ ਇਹ ਚੀਜ਼ਾਂ ਬਿਲਕੁਲ ਵੀ ਚੰਗੀਆਂ ਨਹੀਂ ਸੀ ਲੱਗਦੀਆਂ। ਇੱਕ ਦਿਨ ਦੁਨੀ ਚੰਦ ਆਪਣੀਆਂ ਸੱਤੇ ਧੀਆਂ ਨੂੰ ਆਪਣੇ ਕੋਲ ਬੁਲਾ ਕੇ ਪੁੱਛਣ ਲੱਗਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ, ਕਿਸ ਦਾ ਦਿੱਤਾ ਪਹਿਨਦੇ ਹੋ? ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਛੇਤੀ ਦੇਣੇ ਛੇ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ, ਤੁਹਾਡਾ ਦਿੱਤਾ ਪਹਿਨਦੇ ਹਾਂ, ਇਹ ਵੀ ਤੁਹਾਡੇ ਦਿੱਤਾ ਹੋਈ ਆ ਸਾਰਾ ਕੁਝ ਜੋ ਅੱਜ ਅਸੀਂ ਖਾ ਪੀ ਰਹੇ ਹਾਂ। ਤਾਂ ਸੱਤਵੀਂ ਧੀ ਬੀਬੀ ਰਜਨੀ ਕਹਿੰਦੀ ਆ ਕਿ ਨਹੀਂ, ਇਹ ਬਿਲਕੁਲ ਝੂਠ ਬੋਲ ਰਹੀਆਂ ਨੇ, ਅਸੀਂ ਤਾਂ ਰੱਬ ਦਾ ਦਿੱਤਾ ਖਾਂਦੇ ਹਾਂ, ਉਸ ਦਾ ਦਿੱਤਾ ਹੀ ਪਹਿਨਦੇ ਹਾਂ। ਜਿਸ ਤੋਂ ਬਾਅਦ ਦੁਨੀ ਚੰਦ ਜਿਹੜਾ ਆ ਕਾਫੀ ਗੁੱਸੇ ਦੇ ਵਿੱਚ ਆ ਜਾਂਦਾ ਆ। ਬੀਬੀ ਰਜਨੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, ਜੇ ਤੂੰ ਪਰਮਾਤਮਾ ਨੂੰ ਮੰਨਣਾ ਨਹੀਂ ਛੱਡਦੀ ਤਾਂ ਹੁਣ ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰਾਂਗਾ, ਮੈਂ ਵੀ ਦੇਖਦਾ ਤੇਰਾ ਰੱਬ ਤੇਰੀ ਕਿੱਦਾਂ ਮਦਦ ਕਰਦਾ ਆ। ਬੀਬੀ ਰਜਨੀ ਦਾ ਕੋਹੜੀ ਦੇ ਨਾਲ ਵਿਆਹ ਕਰਵਾ ਦਿੱਤਾ ਜਾਂਦਾ, ਜਿਹਤੋਂ ਤੁਰਿਆ ਫਿਰਿਆ ਨਹੀਂ ਜਾ ਸਕਦਾ ਸੀ। ਇੱਥੇ ਉਸ ਤੋਂ ਬਾਅਦ ਬੀਬੀ ਰਜਨੀ ਸੱਤ ਬਚਨ ਕਹਿ ਕੇ ਇਹ ਸਾਰਾ ਕੁਝ ਮੰਨ ਲੈਂਦੀ ਆ। ਉਹ ਕਹਿੰਦੀ ਆ ਕੋਈ ਨਹੀਂ, ਪਰਮਾਤਮਾ ਨੇ ਜੇ ਸਾਡੀ ਜ਼ਿੰਦਗੀ 'ਚ ਆਹ ਕੁਝ ਲਿਖਿਆ ਤਾਂ ਅਸੀਂ ਇਹਦੇ ਨਾਲ ਵੀ ਨਿਬੜਾਂਗੇ। ਹੌਲੀ ਹੌਲੀ ਬੀਬੀ ਰਜਨੀ ਦਾ ਵਿਆਹ ਹੋ ਜਾਂਦਾ ਆ। ਉਸ ਤੋਂ ਬਾਅਦ ਉਹ ਆਪਣੇ ਕੋਹੜੀ ਪਤੀ ਦੇ ਨਾਲ ਪਿੰਡ ਪਿੰਡ ਜਾ ਕੇ ਮੰਗ ਕੇ ਰੋਟੀ ਪਾਣੀ ਖਾਣ ਲੱਗ ਜਾਂਦੀ ਆ। ਫਿਰ ਇੱਕ ਦਿਨ ਬੀਬੀ ਰਜਨੀ ਆਪਣੇ ਪਤੀ ਨੂੰ ਇੱਕ ਛੱਪੜੀ ਦੇ ਕਿਨਾਰੇ ਇੱਕ ਦਰਖਤ ਦੇ ਨੀਚੇ ਬਿਠਾ ਜਾਂਦੀ ਆ। ਉਹ ਕਹਿੰਦੀ ਆ ਵੀ ਚਲੋ ਮੈਂ ਮੰਗ ਕੇ ਲੈ ਕੇ ਆਉਂਦੀ ਆ, ਤੁਸੀਂ ਇੱਥੇ ਹੀ ਬੈਠੋ। ਤੇ ਉਸਨੇ ਇਹ ਵੀ ਕਿਹਾ ਸੀ ਕਿ ਜੇ ਰੱਬ ਸਾਨੂੰ ਸੁੱਕੀਆਂ ਰੋਟੀਆਂ ਖਵਾਉਣ ਦੀ ਮਰਜ਼ੀ ਰੱਖਦਾ ਹੈ ਤਾਂ ਕੋਈ ਗੱਲ ਨਹੀਂ, ਅਸੀਂ ਉਸ ਦੇ ਵਿੱਚ ਵੀ ਰਾਜ਼ੀ ਹਾਂ। ਇਸ ਕੋਹੜੀ ਪਤੀ ਨੂੰ ਤੰਦਰੁਸਤੀ ਬਖਸ਼ਿਓ, ਅਰਦਾਸ ਕਰਦੀ ਆ ਤੇ ਉਹ ਕਹਿੰਦੀ ਆ, ਇਸ ਦੀ ਲੰਬੀ ਉਮਰ ਕਰਿਓ, ਮੈਂ ਇਸ ਦੀ ਸੇਵਾ ਕਰਾਂਗੀ, ਹੁਣ ਇਹ ਮੇਰੇ ਸਹਿਯੋਗ ਦੇ ਵਿੱਚ ਆ। ਜਦੋਂ ਰਾਤ ਪੈਣ ਵਾਲੀ ਹੁੰਦੀ ਆ ਤਾਂ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ 'ਚ ਮੰਗਣ ਚਲੀ ਜਾਂਦੀ ਆ। ਖਾਣ ਨੂੰ ਜੋ ਵੀ ਮਿਲਦਾ ਆਪਣੇ ਪਤੀ ਨੂੰ ਖਵਾ ਕੇ ਫਿਰ ਆਪ ਖਾਂਦੀ ਤੇ ਪਰਮਾਤਮਾ ਦਾ ਸ਼ੁਕਰ ਕਰਦੀ ਆ।
ਜਦੋਂ ਛੱਪੜ ਦੇ ਨੀਚੇ ਬੈਠੀ ਸੀ ਤਾਂ ਉਹ ਮੰਗਣ ਚਲੀ ਜਾਂਦੀ ਆ। ਪਤੀ ਦੇਖਦਾ ਉਸਦਾ ਕਿ ਉੱਥੇ ਬਹੁਤ ਸਾਰੇ ਕਾਂ ਨੇ, ਜਿਹੜੇ ਕਾਂ ਛੱਪੜੀ ਦੇ ਵਿੱਚ ਤਾਰੀਆਂ ਲਾਉਂਦੇ ਨੇ ਤਾਂ ਉਹ ਚਿੱਟੇ ਹੋ ਹੋ ਨਿਕਲਦੇ ਨੇ। ਉਸ ਤੋਂ ਬਾਅਦ ਵਿੱਚ ਉਹ ਖੁਦ ਹੈਰਾਨ ਹੋ ਜਾਂਦਾ ਕਿ ਇਸ ਛੱਪੜੀ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਹੈ, ਜਿਸ ਦੇ ਵਿੱਚ ਕਿ ਕਾਂ ਕਾਲੇ ਜਾਂਦੇ ਨੇ ਤੇ ਚਿੱਟੇ ਹੋ ਕੇ ਨਿਕਲੀ ਜਾਂਦੇ ਨੇ। ਤਾਂ ਹੌਲੀ ਹੌਲੀ ਉਹ ਕਹਿੰਦਾ ਕਿ ਸ਼ਾਇਦ ਮੈਂ ਵੀ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਾਂਗਾ ਤਾਂ ਠੀਕ ਹੋ ਜਾਵਾਂਗਾ। ਫਿਰ ਉਹ ਛੱਪੜੀ ਦੇ ਵਿੱਚ ਰੁੜ ਕੇ ਕਿਸੇ ਨਾ ਕਿਸੇ ਤਰ੍ਹਾਂ ਚਲਾ ਜਾਂਦਾ ਆ ਤੇ ਉਹ ਜਦੋਂ ਬਾਹਰ ਨਿਕਲਦਾ, ਉਹਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਐਨੇ ਬੀਬੀ ਰਜਨੀ ਆ ਜਾਂਦੀ ਆ। ਬੀਬੀ ਰਜਨੀ ਆ ਕੇ ਦੇਖਦੀ ਆ ਕਿ ਉਸਦਾ ਪਤੀ ਉਹਨੂੰ ਕਿਤੇ ਨਹੀਂ ਦਿਖਦਾ ਹੈਗਾ, ਤਾਂ ਉਸਦੇ ਉੱਤੇ ਇਲਜ਼ਾਮ ਲਾਉਣ ਲੱਗ ਜਾਂਦੀ ਆ ਕਿ ਤੂੰ ਕਿਤੇ ਮੇਰੇ ਪਤੀ ਨੂੰ ਮਾਰ ਤਾਂ ਨਹੀਂ ਦਿੱਤਾ, ਤੂੰ ਮੇਰਾ ਪਤੀ ਕਿੱਥੇ ਕਰ। ਫਿਰ ਬੀਬੀ ਰਜਨੀ ਆਖਦੀ ਆ ਕਿ ਮੇਰਾ ਪਤੀ ਕਿੱਥੇ ਆ? ਉਹ ਅੱਗੋਂ ਵਿਅਕਤੀ ਕਹਿੰਦਾ ਕਿ ਮੈਂ ਹੀ ਤੁਹਾਡਾ ਪਤੀ ਆ। ਉਹ ਵਿਸ਼ਵਾਸ ਨਹੀਂ ਕਰਦੀ, ਉਹ ਕਹਿੰਦੀ ਮੇਰੇ ਪਤੀ ਨੂੰ ਤਾਂ ਕੋਹੜ ਸੀ, ਐਡਾ ਵੱਡਾ ਰੋਗ ਸੀ, ਉਹ ਠੀਕ ਕਿਵੇਂ ਹੋ ਸਕਦਾ? ਫਿਰ ਉਹ ਸਾਰੀ ਗੱਲਬਾਤ ਦੱਸਦਾ ਕਿ ਇਸ ਤਰ੍ਹਾਂ ਮੈਂ ਛੱਪੜੀ ਦੇ ਵਿੱਚ ਗਿਆ। ਜਦੋਂ ਬੀਬੀ ਰਜਨੀ ਯਕੀਨ ਨਹੀਂ ਕਰਦੀ ਤਾਂ ਉਹ ਸੋਚਦਾ ਕਿ ਮੈਂ ਹੱਥ ਨਾਲ ਇੱਕ ਫੜੀ ਸੀ, ਟਾਹਣੀ ਫੜੀ ਸੀ, ਜਿਸ ਕਰਕੇ ਮੇਰੇ ਹੱਥ ਤੇ ਜ਼ਖਮ ਰਹਿ ਗਿਆ ਹੋਣਾ, ਕਿਉਂਕਿ ਪਾਣੀ ਦੇ ਵਿੱਚ ਡੁੱਬਿਆ ਨਹੀਂ ਸੀ। ਉਸ ਤੋਂ ਬਾਅਦ ਉਹ ਹੱਥ ਦਿਖਾਉਂਦਾ ਕਿ ਮੇਰਾ ਹੱਥ ਦੇਖੋ, ਆਹ ਹੱਥ ਦੇ ਉੱਤੇ ਅਜੇ ਵੀ ਜ਼ਖਮ ਆ, ਕਿਉਂਕਿ ਇਸ ਨੂੰ ਪਾਣੀ ਵਿੱਚ ਧੋ ਨਹੀਂ ਸਕਿਆ ਮੈਂ। ਜਿਸ ਤੋਂ ਬਾਅਦ ਬੀਬੀ ਰਜਨੀ ਯਕੀਨ ਕਰਦੀ ਆ ਤੇ ਰੱਬ ਦਾ ਸ਼ੁਕਰੀਆ ਅਦਾ ਕਰਦੀ ਆ ਤੇ ਉੱਥੋਂ ਤੁਰ ਪੈਂਦੇ ਨੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਕੇ। ਤੇ ਜਿਹੜਾ ਉਸਦਾ ਪਿਤਾ ਸੀ, ਜਿਸ ਨੂੰ ਬਹੁਤ ਹੰਕਾਰ ਸੀ, ਉਹਦਾ ਸਾਰਾ ਕੁਝ ਵਿਕ ਜਾਂਦਾ ਆ, ਉਹ ਵੀ ਰੋਡ ਤੇ ਆ ਜਾਂਦਾ ਆ, ਮੰਗਣ ਲੱਗ ਜਾਂਦਾ ਆ, ਕਿਉਂਕਿ ਇਹ ਪਰਮਾਤਮਾ ਦੇ ਰੰਗ ਨੇ। ਦੇਖੋ, ਪਰਮਾਤਮਾ ਦੇ ਰੰਗਾਂ ਦੇ ਵਿੱਚ ਸਾਨੂੰ ਖੁਸ਼ ਰਹਿਣਾ ਪੈਂਦਾ ਹੈਗਾ। ਉਸ ਤੋਂ ਬਾਅਦ ਪਰਮਾਤਮਾ ਦੇ ਉੱਤੇ ਬੀਬੀ ਰਜਨੀ ਦਾ, ਉਸਦੇ ਪਤੀ ਦਾ ਬਹੁਤ ਜ਼ਿਆਦਾ ਭਰੋਸਾ ਹੋਰ ਵੱਧ ਗਿਆ, ਜਿਸ ਤੋਂ ਬਾਅਦ ਉਹਨਾਂ ਦਾ ਭਰੋਸਾ ਵੱਧ ਗਿਆ ਤੇ ਜਲਦੀ ਹੁਣ ਬੀਬੀ ਰਜਨੀ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਪੰਜਾਬੀ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਇਸ ਫਿਲਮ 'ਚ ਮਸ਼ਹੂਰ ਅਦਾਕਾਰ ਰੂਪੀ ਗਿੱਲ ਬੀਬੀ ਰਜਨੀ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਟ੍ਰੇਲਰ ਦੇਖ ਕੇ ਤਾਂ ਲੱਗ ਰਿਹਾ ਕਿ ਇਸ ਫਿਲਮ ਤੇ ਬਹੁਤ ਮਿਹਨਤ ਕੀਤੀ ਗਈ ਆ। ਮਸਤਾਨੇ ਫਿਲਮ ਵਾਂਗ ਇਹ ਫਿਲਮ ਵੀ ਲੋਕਾਂ ਦਾ ਦਿਲ ਜਿੱਤਣ 'ਚ ਕਾਮਯਾਬ ਜ਼ਰੂਰ ਹੋਊਗੀ, ਕਿਉਂਕਿ ਇਸ ਫਿਲਮ ਦੇ ਵਿੱਚ ਜੇ ਗੱਲ ਕਰੀਏ ਬੀਬੀ ਰਜਨੀ ਦੀ, ਜੇ ਗੱਲ ਕਰੀਏ, ਉਸਨੇ ਪਰਮਾਤਮਾ ਤੋਂ ਆਪਣਾ ਭਰੋਸਾ ਨਹੀਂ ਚੱਕਿਆ, ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਿਆ ਤੇ ਆਪਣੇ ਪਤੀ ਨੂੰ ਠੀਕ ਠਾਕ ਕਰਕੇ ਆਪਣੇ ਘਰ ਚੱਲਦੀ ਹੋ।